ਬੀਤੀ ਰਾਤ ਚੰਡੀਗੜ੍ਹ ਦੇ Sector 17 ਦੇ ਰੀਜਨਲ ਕੰਪਿਊਟਰ ਸੈਂਟਰ ਦੇ ਵਿੱਚ ਭਿਆਨਕ ਅੱਗ ਲੱਗੀ, ਜਿਸ ਵਿੱਚ ਹੁਣ ਤੱਕ ਇੱਕ ਫਾਇਰ ਬ੍ਰਿਗੇਡ ਤੇ ਇੱਕ ਏਅਰਫੋਰਸ ਦੇ ਕਰਮਚਾਰੀ ਦੀ ਮੌਤ ਦੀ ਖਬਰ ਹੈ। ਐਤਵਾਰ ਹੋਣ ਦੇ ਕਾਰਨ ਦਫ਼ਤਰ ਵਿੱਚ ਕੋਈ ਵੀ ਕਰਮਚਾਰੀ ਮੌਜੂਦ ਨਹੀਂ ਸੀ, ਜਿਸ ਕਾਰਨ ਅੱਗ ਲੱਗਣ ਦਾ ਪਤਾ ਨਹੀਂ ਲੱਗਿਆ ਤੇ ਜਦੋਂ ਤੱਕ ਇਸ ਅੱਗ ਦਾ ਪਤਾ ਲੱਗਾ, ਉਸ ਵੇਲੇ ਤੱਕ ਅੱਗ ਤੀਜੀ ਮੰਜ਼ਿਲ ਤੱਕ ਪਹੁੰਚ ਚੁੱਕੀ ਸੀ। ਜਾਣਕਾਰੀ ਲਈ ਸਾਡੇ ਨਾਲ ਜੁੜ ਚੁੱਕੀ ਹੈ ਸਾਡੀ ਪੱਤਰਕਾਰ ਸ਼ਵੇਤਾ ਸ਼ਰਮਾ। ਸ਼ਵੇਤਾ, ਇਸ ਵੇਲੇ ਦੀ ਤਾਜ਼ਾ ਜਾਣਕਾਰੀ ਕੀ ਹੈ?
ਜਿਵੇਂ ਕਿ ਇਸ ਵੇਲੇ ਫਾਇਰ ਟੈਂਡਰ ਅਜੇ ਵੀ ਉੱਥੇ ਮੌਜੂਦ ਹੈ ਤੇ ਪਾਣੀ ਸੁੱਟਿਆ ਜਾ ਰਿਹਾ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਛੋਟੀ ਵੀ ਥੋੜੀ ਜਿਹੀ ਥਾਂ ਤੇ ਵੀ ਅੱਗ ਦਾ ਸਕੋਪ ਨਾ ਰਹਿ ਜਾਵੇ। ਇਸ ਦੇ ਚੱਲਦੇ ਫਾਇਰ ਟੈਂਡਰ ਅਜੇ ਵੀ ਉੱਥੇ ਮੌਜੂਦ, ਡੀਐਸਪੀਜ਼ ਉੱਥੇ ਮੌਜੂਦ ਹੈ ਤੇ ਜਿਹੜਾ ਮਲਬਾ ਹੈ ਉਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਇਸ ਤੋਂ ਬਾਅਦ। ਫਿਲਹਾਲ ਜਿਹੜੀ ਅੱਗ ਹੈ ਉਹ ਕਾਬੂ 'ਚ ਹੈ, ਖਤਮ ਕਰ ਦਿੱਤੀ ਗਈ ਹੈ, ਲੇਕਿਨ ਅੱਗੇ ਅੱਗ ਨਾ ਵੱਧ ਜਾਵੇ ਜਾਂ ਦੁਬਾਰਾ ਅੱਗ ਨਾ ਲੱਗੇ, ਇਸ ਦੇ ਚਲਦੇ ਫਾਇਰ ਟੈਂਡਰ ਉੱਥੇ ਹਜੇ ਵੀ ਮੌਜੂਦ ਹੈ ਤੇ ਪਾਣੀ ਸਿੱਟਿਆ ਜਾ ਰਿਹਾ ਹੈ।
ਸ਼ਵੇਤਾ, ਕਿੰਨਾ ਕੁ ਨੁਕਸਾਨ ਹੋਇਆ ਇਸ ਬਿਲਡਿੰਗ ਦੇ ਵਿੱਚ? ਕਾਫੀ ਸਮਾਨ ਮੌਜੂਦ ਸੀ। ਦੱਸਿਆ ਜਾ ਰਿਹਾ ਕਿ ਪੰਜਾਬ ਸਰਕਾਰ ਦਾ ਤੇ ਚੰਡੀਗੜ੍ਹ ਯੂਟੀ ਐਡਮਿਨਿਸਟ੍ਰੇਸ਼ਨ ਦਾ ਕੁਝ ਕਾਗਜ਼ਾਤ ਇਸ ਦੇ ਵਿੱਚ ਮੌਜੂਦ ਸਨ ਤੇ ਨਾਲ ਹੀ ਨਾਲ ਕਿੰਨਾ ਕੁ ਨੁਕਸਾਨ ਹੋਇਆ?
ਜੀਵਿਕਾ, 1982 ਵਿੱਚ ਇਹ ਬਿਲਡਿੰਗ ਬਣੀ ਸੀ, ਪੂਰੀ ਬਿਲਡਿੰਗ ਖਤਮ ਹੋ ਚੁੱਕੀ ਹੈ। 4 ਮਾਲਿਆਂ ਦੀ ਬਿਲਡਿੰਗ ਸੀਗੀ। Sector 17 ਦਾ ਪੌਸ਼ ਏਰੀਆ, ਜਿਹਨੂੰ ਅਕਸਰ ਇਹ ਕਿਹਾ ਜਾਂਦਾ ਹੈ ਕਿ ਇਹਨੂੰ ਹੈਰੀਟੇਜ, ਕੁਝ ਬਿਲਡਿੰਗਸ ਹੈ ਜਿਨ੍ਹਾਂ ਨੂੰ ਹੈਰੀਟੇਜ ਦਾ ਸਟੇਟਸ ਦਿੱਤਾ ਜਾਵੇ, ਤੇ 1982 ਵਿੱਚ ਇਹ ਜਦੋਂ ਬਿਲਡਿੰਗ ਬਣੀ ਸੀ, ਹੁਣ ਇਹ ਕਾਫੀ ਪੁਰਾਣੀ ਬਿਲਡਿੰਗ ਸੀ, ਤਕਰੀਬਨ 30 ਸਾਲਾਂ ਤੋਂ ਬਣੀ ਹੋਈ ਸੀ। ਹੈਰੀਟੇਜ ਸਟੇਟਸ ਇਹਨੂੰ ਵੀ ਸਕਦਾ ਸੀ, ਲੇਕਿਨ ਇਹ ਖਤਮ ਹੋ ਗਈ ਹੈ ਤੇ ਕਾਰਨ ਸਿਰਫ ਅੱਗ ਰਹੀ ਹੈ। ਇਸ ਦੇ ਕਾਰਨ ਸਭ ਤੋਂ ਵੱਡਾ ਨੁਕਸਾਨ ਤਾਂ ਪ੍ਰਸ਼ਾਸਨ ਨੂੰ ਹੋਇਆ। ਉਸ ਤੋਂ ਬਾਅਦ ਕਾਗਜ਼ਾਂ ਦੀ ਗੱਲ ਕਰੀਏ ਤਾਂ ਅਜੇ ਤੱਕ ਹਿਸਾਬ ਨਹੀਂ ਲਗਾਇਆ ਜਾ ਸਕਿਆ ਕਿ ਕਿਹੜੇ ਕਾਗਜ਼ ਜਲੇ ਹੈ ਤੇ ਕਿੰਨਾ ਇਨਫਰਾਸਟ੍ਰਕਚਰ ਜਲ ਗਿਆ, ਲੇਕਿਨ ਸਭ ਤੋਂ ਵੱਡਾ ਨੁਕਸਾਨ ਤਾਂ ਆਹੀ ਹੈ ਕਿ ਪੂਰੀ ਕੀ ਪੂਰੀ ਬਿਲਡਿੰਗ ਜਿਹੜੀ ਹੈ ਉਹ ਨਸ਼ਟ ਹੋ ਗਈ ਹੈ, ਖਤਮ ਹੋ ਗਈ ਹੈ।
ਸ਼ਵੇਤਾ, ਇਸ ਜਾਣਕਾਰੀ ਲਈ ਸ਼ੁਕਰੀਆ। ਹੈਰੀਟੇਜ ਸਟੇਟਸ ਦਿੱਤਾ ਗਿਆ ਸੀ ਇਸ 30 ਸਾਲ ਪੁਰਾਣੀ ਬਿਲਡਿੰਗ ਨੂੰ, ਜੋ ਕਿ ਹੁਣ ਢਹਿ ਢੇਰੀ ਹੋ ਚੁੱਕੀ ਹੈ।